The T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਸਕੂਲਾਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਸਕੂਲਾਂ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਪੈਦਾ ਹੋ ਚੁੱਕਿਆ। ਦਰਅਸਲ ਇਸ ਮਾਹੌਲ ਦੇ ਪੈਦਾ ਹੋਣ ਪਿੱਛੇ ਕਾਰਨ ਇਹ ਹੈ ਕਿ ਪੰਜਾਹ ਤੋਂ ਵੱਧ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲ ਚੁੱਕੀ ਹੈ। ਜਦੋਂ ਇਹ ਖਬਰ ਉਹਨਾਂ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਵਿਦਿਆਰਥੀਆਂ ਦੇ ਮਾਪਿਆਂ ਤੱਕ ਪਹੁੰਚਦੀ ਹੈ ਤੇ ਮਾਪੇ ਘਬਰਾਉਣ ਲੱਗ ਜਾਂਦੇ ਨੇ। ਅਚਾਨਕ ਸਕੂਲਾਂ ਦੇ ਵਿੱਚ ਘੰਟੀਆਂ ਫੋਨਾਂ ਦੀਆਂ ਵੱਜ ਜਾਂਦੀਆਂ ਨੇ। ਪਤਾ ਕੀਤਾ ਜਾਂਦਾ ਕਿ ਆਖਰ ਕੀ ਕਾਰਨ, ਹਾਲੇ ਤੱਕ ਇਹ ਵੀ ਸਪਸ਼ਟ ਨਹੀਂ ਹੋਇਆ ਕਿ ਕਿਹੜੇ-ਕਿਹੜੇ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਆ, ਪਰ ਪੰਜਾਹ ਤੋਂ ਵੱਧ ਸਕੂਲਾਂ ਨੂੰ ਇਕੱਠਿਆਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਆ। ਜਦੋਂ ਇਹ ਤੜਕਸਾਰ ਜਿਹੜੀ ਖਬਰ ਨਾਲ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿਹੜੇ ਮਾਪਿਆਂ ਨੂੰ ਜਿਹੜਾ ਪਤਾ ਲੱਗਦਾ ਕਿ ਇਸ ਇਲਾਕੇ ਦੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਤਾਂ ਮਾਪਿਆਂ ਦੇ ਵਿੱਚ ਪੈਨਿਕ ਜਿਹੜਾ ਮਾਹੌਲ ਆ ਕ੍ਰੀਏਟ ਹੋ ਜਾਂਦਾ। ਦਰਅਸਲ ਹਾਲਾਂਕਿ ਪ੍ਰਸ਼ਾਸਨ, ਪੁਲਿਸ ਵਾਰ-ਵਾਰ ਕਹਿ ਰਿਹਾ ਕਿ ਘਬਰਾਉਣ ਦੀ ਲੋੜ ਨਹੀਂ, ਸਾਰੀ ਜਾਂਚ ਜਿਹੜੀ ਕੀਤੀ ਜਾ ਰਹੀ ਆ, ਸਕੂਲ ਖਾਲੀ ਕਰਵਾਏ ਜਾ ਰਹੇ ਨੇ। ਦਰਅਸਲ ਦਿੱਲੀ ਦੇ ਪੰਜਾਹ ਤੋਂ ਵੱਧ ਸਕੂਲਾਂ ਨੂੰ ਬੁੱਧਵਾਰ ਸਵੇਰੇ ਅੱਜ ਜਾਣੀ ਕਿ ਈਮੇਲ ਦੇ ਰਾਹੀਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸਪਸ਼ਟ ਨਹੀਂ ਹੈ ਕਿ ਕਿਹੜੇ ਕੋੜੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦਾ ਨਿਸ਼ਾਨਾ ਬਣਾਇਆ ਗਿਆ, ਪਰ ਜਾਣਕਾਰੀ ਅਨੁਸਾਰ ਮਾਲਵੀਆ ਨਗਰ ਅਤੇ ਨਜਫਗੜ੍ਹ ਦੇ ਸਕੂਲ ਇਸ ਦੇ ਵਿੱਚ ਸ਼ਾਮਲ ਨੇ। D A V public school, Faith Academy, Doon public school, Sarvodaya Vidyalaya ਸਮੇਤ ਕਈ ਸੰਸਥਾਵਾਂ ਨੂੰ ਜਿਹੜਾ ਇਹ ਧਮਕੀਆਂ ਭੇਜੀਆਂ ਗਈਆਂ ਨੇ। ਧਮਕੀਆਂ ਟੈਰਰਾਈਜ਼ਰਸ ਇੱਕ ਸੌ ਗਿਆਰਾਂ ਦੇ ਨਾਮ ਤੋਂ ਇੱਕ ਅਕਾਊਂਟ ਤੋਂ ਜਿਹੜਾ ਹੈ ਦੋਸਤੋ ਈਮੇਲ ਭੇਜੀ ਗਈ, ਜਿਸ ਦੇ ਵਿੱਚ ਪੱਚੀ ਹਜ਼ਾਰ ਅਮਰੀਕੀ ਡਾਲਰ ਦੀ ਜਿਹੜੀ ਜੋ ਰੰਗਦਾਰੀ ਆ ਮੰਗੀ ਗਈ ਆ, ਮੰਗ ਕੀਤੀ ਗਈ ਆ, ਫਿਰੌਤੀ ਦੀ ਮੰਗ ਕੀਤੀ ਗਈ ਆ। ਦਿੱਲੀ ਪੁਲਿਸ ਦੀਆਂ ਟੀਮਾਂ, ਬੰਬ ਸਕੁਐਡ ਦੀਆਂ ਟੀਮਾਂ, ਸੁਰੱਖਿਆ ਕਰਮਚਾਰੀ ਮੌਕੇ ਤੇ ਤਾਇਨਾਤ ਕਰ ਦਿੱਤੇ ਗਏ ਨੇ। ਹੌਜ਼ ਰਾਣੀ ਦੇ ਸਰਵੋਦਿਆ ਕੰਨਿਆ ਵਿਦਿਆਲਿਆ ਸਕੂਲ ਦੇ ਵਿੱਚ ਅਧਿਕਾਰੀ ਤਲਾਸ਼ੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ। ਘਟ ਇਸ ਘਟਨਾ ਉਸ ਸਮੇਂ ਆਈ ਜਦੋਂ ਕੇਵਲ ਕੁਝ ਦਿਨ ਪਹਿਲਾਂ ਹੀ ਦਿੱਲੀ ਦੇ ਬੱਤੀ ਸਕੂਲਾਂ ਨੂੰ ਇਸੇ ਤਰੀਕੇ ਦੇ ਨਾਲ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਸੀ। ਉਸ ਵੇਲੇ ਵੀ ਮਾਪਾਂ ਦੇ ਮਾਪਿਆਂ ਦੇ ਵਿੱਚ ਘਬਰਾਹਟ ਦਾ ਮਾਹੌਲ ਪੈਦਾ ਹੋ ਗਿਆ ਸੀ, ਬੱਚਿਆਂ ਨੂੰ ਸਕੂਲੋਂ ਲੈ ਕੇ ਆਉਣ ਦੇ ਵਿੱਚ ਦੌੜ ਪੈਦਾ ਹੋ ਗਈ ਸੀ। ਉਹਨਾਂ ਬੱਤੀ ਸਕੂਲਾਂ ਦੇ ਵਿੱਚੋਂ Delhi public school, D P S Dwarka, modern convent school ਤੇ ਸੈਕਟਰ ਦਸ ਦੇ ਵਿੱਚ ਦਵਾਰਕਾ ਵਿੱਚ ਸ਼੍ਰੀ ਰਾਮ ਵਰਲਡ ਸਕੂਲ ਦੇ ਵਿੱਚ ਵੀ ਸ਼ਾਮਲ ਸੀ। ਦਿੱਲੀ ਪੁਲਿਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਸਾਰੇ ਵਿਦਿਆਰਥੀ ਅਤੇ ਸਟਾਫ ਨੂੰ ਸਾਵਧਾਨੀ ਦੇ ਤੌਰ ਤੇ ਸਕੂਲਾਂ ਦੇ ਵਿੱਚੋਂ ਖਾਲੀ ਕਰਵਾ ਦਿੱਤਾ ਗਿਆ। ਤਲਾਸ਼ੀ ਮੁਹਿੰਮ ਆ ਜਿਹੜੀ ਸੁਰੱਖਿਆ ਕਰਮਚਾਰੀਆਂ ਦੇ ਵੱਲੋਂ ਵਿੱਢ ਦਿੱਤੀ ਗਈ। ਹਾਲੇ ਤੱਕ ਕਿਸੇ ਵੀ ਤਰੀਕੇ ਦੀ ਬੰਬਨੁਮਾ ਕੋਈ ਵੀ ਚੀਜ਼ ਆ ਜਿਹੜੀ ਬੰਬ ਸਕੁਐਡ ਟੀਮਾਂ ਨੂੰ, ਦਿੱਲੀ ਪ੍ਰਸ਼ਾਸਨ ਨੂੰ, ਪੁਲਿਸ ਨੂੰ ਨਹੀਂ ਮਿਲੀ, ਪਰ ਦਹਿਸ਼ਤ ਦਾ ਮਾਹੌਲ ਇਸ ਵਕਤ ਪੈਦਾ ਹੋਇਆ ਹੋਇਆ ਹੈ।